ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਕਰਨ ਜਾ ਰਹੇ ਹਾਂ ਮੇਰੀ ਦੁਨੀਆ ਵਾਤਾਵਰਨ ਸਿੱਖਿਆ ਤੀਜੀ ਸ਼੍ਰੇਣੀ ਦਾ ਪਹਿਲਾ ਪਾਠ ਪਰਿਵਾਰ ਅਤੇ ਰਿਸ਼ਤੇ। ਸ਼ੁਰੂ ਕਰਦੇ ਹਾਂ। ਪਹਿਲਾ ਪ੍ਰਸ਼ਨ, ਕੀ ਰਾਣੀ ਨੂੰ ਸਕੂਲ ਜਾਣਾ ਚਾਹੀਦਾ ਹੈ ਜਾਂ ਘਰ ਰਹਿ ਕੇ ਆਪਣੇ ਭਰਾਵਾਂ ਨੂੰ ਖਿਡਾਉਣਾ ਚਾਹੀਦਾ ਹੈ? ਇਸ ਦਾ ਉੱਤਰ ਹੈ, ਹਾਂਜੀ, ਰਾਣੀ ਨੂੰ ਸਕੂਲ ਜਾਣਾ ਚਾਹੀਦਾ ਹੈ। ਘਰ ਵਿੱਚ ਆਪਣੇ ਭਰਾਵਾਂ ਨੂੰ ਸਕੂਲ ਤੋਂ ਬਾਅਦ ਖਿਡਾਉਣਾ ਚਾਹੀਦਾ ਹੈ। ਦੂਜਾ ਪ੍ਰਸ਼ਨ, ਤੁਹਾਡਾ ਚਿਹਰਾ ਪਰਿਵਾਰ ਦੇ ਕਿਸ ਮੈਂਬਰ ਨਾਲ ਮਿਲਦਾ ਜੁਲਦਾ ਹੈ? ਇਸ ਪ੍ਰਸ਼ਨ ਦਾ ਉੱਤਰ ਸਭ ਬੱਚੇ ਆਪਣੇ ਆਪ ਦੱਸਣਗੇ। ਫਿਰ ਅੱਗੇ ਹੈ ਖਾਲੀ ਥਾਵਾਂ। ਗੰਦੇ ਹੱਥਾਂ ਵਿੱਚ ਡੈਸ਼ ਹੁੰਦੇ ਹਨ, ਕੀਟਾਣੂ। ਬੱਚੇ ਦੇ ਜਨਮ ਤੋਂ ਬਾਅਦ ਪਰਿਵਾਰ ਦੇ ਜੀਆਂ ਦੀ ਗਿਣਤੀ ਡੈਸ਼ ਜਾਂਦੀ ਹੈ, ਵੱਧ। ਚੀਜ਼ਾਂ ਨੂੰ ਵਰਤਣ ਤੋਂ ਬਾਅਦ ਦੁਬਾਰਾ ਉਹਨਾਂ ਦੇ ਟਿਕਾਣੇ 'ਤੇ ਰੱਖਣਾ ਚਾਹੀਦਾ ਹੈ। ਕਿਰਨਾਂ ਦਾ ਪਰਿਵਾਰ ਡੈਸ਼ ਹੈ, ਛੋਟਾ। ਤੁਹਾਡੇ ਮਾਤਾ ਜੀ ਤੁਹਾਡੇ ਡੈਸ਼ ਦੀ ਬੇਟੀ ਹੈ, ਨਾਨਾ ਨਾਨੀ। ਅੱਗੇ ਹੈ ਸਮਝੋ ਅਤੇ ਲਿਖੋ। ਮਾਤਾ, ਪਿਤਾ, ਮਾਮਾ, ਮਾਮੀ, ਭੂਆ, ਫੁੱਫੜ, ਤਾਇਆ, ਤਾਈ, ਮਾਸੀ, ਮਾਸੜ। ਪੰਜਵਾਂ ਪ੍ਰਸ਼ਨ ਇੱਥੇ ਹੈ, ਸਹੀ ਉੱਤਰ ਅੱਗੇ ਨਿਸ਼ਾਨ ਲਗਾਓ। ਤੁਹਾਡੇ ਦਾਦਾ ਜੀ ਦੇ ਪਿਤਾ ਜੀ ਤੁਹਾਡੇ ਕੀ ਲੱਗਦੇ ਹਨ? ਪੜਦਾਦਾ ਜੀ। ਤੁਹਾਡੇ ਦਾਦੀ ਜੀ ਦਾਦੀ ਜੀ ਤੁਹਾਡੀ ਮਾਤਾ ਜੀ ਦੀ ਕੀ ਲੱਗਦੀ ਹੈ? ਸੱਸ। ਤੁਹਾਡੇ ਪਿਤਾ ਜੀ ਦੀ ਭੈਣ ਤੁਹਾਡੀ ਕੀ ਲੱਗਦੀ ਹੈ? ਭੂਆ। ਤੁਹਾਡੇ ਮਾਤਾ ਜੀ ਦੀ ਭੈਣ ਤੁਹਾਡੀ ਕੀ ਲੱਗਦੀ ਹੈ? ਮਾਸੀ। ਧੰਨਵਾਦ।